ਮਤੇ ਪਾਏ ਗਏ ਨੇ ਕਿ ਪਿੰਡ ਦੇ ਵਿੱਚ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਵਾਂਗੇ, ਕੁੜੀ ਮੁੰਡਾ ਜੇ LoveMarriage ਕਰਾਉਂਦੇ ਆ ਤਾਂ ਉਹਨਾਂ ਦਾ ਮੁਕੰਮਲ ਬਾਈਕਾਟ ਕਰਾਂਗੇ। ਤੇ
ਨੇ ਕਿਉਂਕਿ ਪਿੰਡ 'ਚ ਪਹਿਲਾਂ ਬਹੁਤ ਨਸ਼ਾ ਵਿਕਦਾ ਸੀ, ਖਾਂਦੇ ਸੀ ਲੋਕ। ਮੰਨ ਲਓ ਡੀਜੇ ਲਾਉਂਦੇ ਸੀ ਦਸ ਵਜੇ ਤੋਂ ਬਾਅਦ ਤਿੰਨ ਤਿੰਨ ਚਾਰ ਚਾਰ ਵਜੇ ਤੱਕ ਡੀਜੇ ਲਾਉਂਦੇ, ਨਾਲ ਗੁਆਂਢ ਦਾ ਜਿਹੜਾ ਦੁਖੀ ਹੋ ਜਾਂਦਾ ਸੀ ਸੌਣ।
ਕੋਈ ਕੋਈ ਮਹੰਤਾਂ ਨਾਲ ਇਦਾਂ ਦੀ ਕੋਈ ਗੱਲਬਾਤ ਵੀ ਜਾਂ ਵੱਧ ਮੰਗਦੇ ਆ ਜਾਂ ਕੋਈ ਕਿਸੇ ਤੇ ਬੋਝ ਪਾਉਂਦੇ ਆ ਗਰੀਬਾਂ?
ਉਹ ਤਾਂ ਮੱਝਾਂ ਖੋਲ੍ਹਣ ਨੂੰ ਤਿਆਰ ਹੋ ਜਾਂਦੇ ਨੇ ਜੀ, ਮੱਝਾਂ ਖੋਲ੍ਹਣ ਨੂੰ ਤਿਆਰ ਹੋ ਜਾਂਦੇ।
ਭਾਈ ਬਹੁਤ ਵਧੀਆ ਫੈਸਲੇ ਕੀਤੇ ਉਹਨਾਂ ਨੇ, ਬਹੁਤ ਸਿਆਣੇ ਪੰਚਾਇਤ ਵਾਲੇ ਬੰਦੇ, ਸਾਰੇ ਮੁੰਡੇ ਸਿਆਣੇ ਨੇ, ਬਹੁਤ ਸੋਹਣਾ ਕੀਤਾ ਇਹਨਾਂ ਨੇ। ਵੀ ਨਾ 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 ਜੇ ਪਹਿਲਾਂ ਕੋਈ ਪਹਿਲਾਂ ਉੱਨੀ ਸੌ ਸਤੱਤਰ ਵੇਲੇ ਇੱਕ ਪੰਚਾਇਤ ਨੇ ਕੀਤਾ ਸੀ, ਉਹ ਸਿਰੇ ਚੜ੍ਹਿਆ।
ਪਹਿਲਾਂ ਕਦੇ ਨਹੀਂ ਹੋਇਆ ਕਿਸੇ ਪੰਚਾਇਤ ਨੇ?
ਕੋਲ ਜੀ ਲੜਾਈਆਂ ਫਿਰ ਐਂ ਵੀ ਜਦੋਂ ਇੰਨੀ ਲੇਟ ਲੇਟ ਤੱਕ ਡੀਜੇ ਚੱਲਦਾ ਹੈ, ਕੋਈ ਨਾ ਕੋਈ ਪਰੇਸ਼ਾਨ ਹੁੰਦਾ, ਫਿਰ ਅਗਲਾ ਜਾ ਕੇ ਕਹਿ ਦਿੰਦਾ, ਫਿਰ ਦਾਰੂ ਵਗੈਰਾ ਪੀਤੀ ਹੁੰਦੀ ਹੈ, ਖਾਧੀ ਪੀਤੀ ਲੜਾਈ ਹੋ ਜਾਂਦੀ ਹੈ। ਤਾਂ ਇਹ ਪਰ ਮਤਲਬ ਜੇ ਸੋਸ਼ਲ ਮੀਡੀਆ 'ਤੇ ਕੋਈ ਲਾਊਗੀ ਬੈਨ, ਹੁਣ ਪਹਿਲਾਂ ਟਿਕਟੋਕ 'ਤੇ ਲਾਇਆ ਸੀਗਾ, ਹੁਣ ਮਤਲਬ ਇੰਸਟਾਗ੍ਰਾਮ ਵਗੈਰਾ 'ਤੇ ਬਹੁਤ ਗੰਦ ਪਾ ਰਿਹਾ, ਪਰ ਇਹ ਤਾਂ ਸਰਕਾਰ ਹੀ ਕੰਟਰੋਲ ਕਰ ਸਕਦੀ ਹੈ ਨਾ।
ਇਹ ਕੰਮ ਆਪਾਂ ਪੰਜਾਬੀ ਲੋਕ ਹਾਂ, ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸ਼ਰਮਨਾਕ ਸਮਝਦੇ ਹਾਂ। ਅੱਜ ਦੇ ਟਾਈਮ 'ਚ ਆਪਣੀਆਂ ਅੱਖਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਸ਼ਰਮ ਹੈਗੀ ਹੈ। ਆਪਾਂ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਮਤੇ ਪਾਏ ਗਏ ਨੇ ਕਿ ਪਿੰਡ ਦੇ ਵਿੱਚ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਵਾਂਗੇ, ਕੁੜੀ ਮੁੰਡਾ ਜੇ LoveMarriage ਕਰਾਉਂਦੇ ਆ ਤਾਂ ਉਹਨਾਂ ਦਾ ਮੁਕੰਮਲ ਬਾਈਕਾਟ ਕਰਾਂਗੇ ਤੇ ਜਿੰਨੇ ਵੀ ਮਹੰਤ ਪਿੰਡ ਦੇ ਵਿੱਚ ਵਧਾਈ ਲਈ ਆਉਂਦੇ ਆ ਉਹਨਾਂ ਨੂੰ ਗਿਆਰਾਂ ਸੌ ਤੋਂ ਇੱਕੀ ਸੌ ਤੋਂ ਵੱਧ ਨਹੀਂ ਦੇਵਾਂਗੇ। ਹੋਰ ਵੀ ਬਹੁਤ ਸਾਰੇ ਮਤੇ ਪਾਏ ਨੇ ਕਿ ਬਜ਼ੁਰਗ ਜੇ ਕੋਈ ਉਸ ਦਾ ਭੋਗ ਹੈ ਤਾਂ ਉੱਥੇ ਪਕਵਾਨ ਨਹੀਂ ਬਣਨਗੇ, ਮਠਾਈ ਨਹੀਂ ਬਣੂਗੀ, ਖਰਚਾ ਨਹੀਂ ਹੋਊਗਾ। ਗੱਲਬਾਤ ਕਰਦੇ ਹਾਂ, ਪੂਰੀ ਪੰਚਾਇਤ ਦੀ ਤਸਵੀਰ ਦੇਖੋ, ਸਾਡੇ ਨਾਲ ਪੰਚਾਇਤ ਵੀ ਹੈ ਤੇ ਪਿੰਡ ਦੇ ਲੋਕ ਵੀ ਨੇ। ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਵੀ ਕੀ ਮਤੇ ਨੇ ਤੇ ਕਿਵੇਂ ਇਹ ਮਤੇ ਲਏ ਨੇ। ਸਰਪੰਚ ਸਾਹਿਬ, ਕਿਵੇਂ ਲੱਗ ਰਿਹਾ ਜਿਹੜੇ ਮਤੇ ਲਏ ਨੇ ਤੇ ਕਿਉਂ ਇਹ ਫੈਸਲੇ ਲੈਣੇ ਪੈ ਗਏ?
ਮਤੇ ਅਸੀਂ ਇਸ ਤਰ੍ਹਾਂ ਲਏ ਨੇ, ਸਾਨੂੰ ਦਿੱਕਤਾਂ ਬਹੁਤ ਆਉਂਦੀਆਂ ਪਈਆਂ ਸੀ। ਇਹ ਦਿੱਕਤਾਂ ਕਰਕੇ ਅਸੀਂ ਮਤੇ ਲਏ ਨੇ, ਕਿਉਂਕਿ ਪਿੰਡ 'ਚ ਪਹਿਲਾਂ ਬਹੁਤ ਨਸ਼ਾ ਵਿਕਦਾ ਸੀ, ਖਾਂਦੇ ਸੀ ਲੋਕ। ਮੰਨ ਲਓ ਡੀਜੇ ਲਾਉਂਦੇ ਸੀ ਦਸ ਵਜੇ ਤੋਂ ਬਾਅਦ ਤਿੰਨ ਤਿੰਨ ਚਾਰ ਚਾਰ ਵਜੇ ਤੱਕ ਡੀਜੇ ਲਾਉਂਦੇ, ਨਾਲ ਗੁਆਂਢ ਦਾ ਜਿਹੜਾ ਦੁਖੀ ਹੋ ਜਾਂਦਾ ਸੀ, ਸੌਣ ਤੋਂ ਰਹਿ ਜਾਂਦਾ ਸੀ।
ਕਿਹੜੇ ਕਿਹੜੇ ਮਤੇ ਪਾਏ ਅੱਜ?
ਮਤੇ ਅਸੀਂ ਪਾਏ ਨੇ ਇੱਕ ਨਸ਼ੇ ਖਿਲਾਫ, ਇੱਕ LoveMarriage ਵਾਲਾ ਅਤੇ ਇੱਕ ਮੰਨ ਲਓ ਪਕਵਾਨ ਜਿਹੜੇ ਬਣਦੇ ਨੇ ਭੋਗ 'ਤੇ, ਮੰਨ ਲਓ ਪਕੌੜੇ, ਕੋਈ ਵੱਡੀ ਰੀਤ ਰਿਵਾਜ ਕਰਦੇ ਨੇ, ਉਹਦੇ ਪਾਏ ਨੇ ਤੇ ਇੱਕ ਮਹੰਤਾਂ ਦਾ।
ਮਹੰਤਾਂ ਲਈ ਕੀ ਪਾਇਆ ਮਤਾ?
ਗਿਆਰਾਂ ਸੌ ਤੇ ਇੱਕੀ ਸੌ ਜੀ, ਵੱਧ ਤੋਂ ਵੱਧ ਇੱਕੀ ਸੌ, ਘੱਟ ਤੋਂ ਘੱਟ ਗਿਆਰਾਂ ਸੌ ਜੀ।
ਇੱਕੀ। ਲੱਗਦਾ ਨਹੀਂ ਉਹਨਾਂ ਨਾਲ ਧੱਕਾ ਹੋ ਰਿਹਾ ਫਿਰ?
ਹਾਂ, ਧੱਕਾ ਤਾਂ ਹੁਣ ਗਰੀਬਾਂ ਨਾਲ ਹੋ ਰਿਹਾ, ਉਹਨਾਂ ਨਾਲ ਕੱਲ੍ਹ ਧੱਕਾ ਹੋ ਰਿਹਾ।
ਕਿਉਂ ਕਿਉਂ ਲੈਣਾ ਪਿਆ ਫੈਸਲਾ? ਪਿੰਡ 'ਚ ਹੋਈ ਕੋਈ ਮਹੰਤਾਂ ਨਾਲ ਇਦਾਂ ਦੀ ਕੋਈ ਗੱਲਬਾਤ ਵੀ ਜਾਂ ਵੱਧ ਮੰਗਦੇ ਆ ਜਾਂ ਕੋਈ ਕਿਸੇ ਤੇ ਬੋਝ ਪਾਉਂਦੇ ਆ ਗਰੀਬਾਂ ਤੇ?
ਉਹ ਤਾਂ ਮੱਝਾਂ ਖੋਲ੍ਹਣ ਨੂੰ ਤਿਆਰ ਹੋ ਜਾਂਦੇ ਨੇ ਜੀ, ਮੱਝਾਂ ਖੋਲ੍ਹਣ ਨੂੰ ਤਿਆਰ ਹੋ ਜਾਂਦੇ।
ਹੈਂ? ਅੱਛਾ
ਹਾਂ, ਪੰਜ ਪੰਜ ਤੋਲੇ ਸ਼ਾਂਪਾ ਮੰਗਦੇ ਨੇ, ਗਰੀਬ ਕਿੱਥੋਂ ਦੇ ਦੂ?
ਅੱਛਾ, ਬਿਲਕੁਲ। ਅੱਛਾ, ਉਸ ਕਰਕੇ ਫੈਸਲਾ ਲੈਣਾ।
ਹਾਂਜੀ।
ਅੱਛਾ, ਡੀਜੇ ਦਾ ਫੈਸਲਾ ਇੱਕ, ਡੀਜੇ ਦਸ ਵਜੇ ਤੋਂ ਬਾਅਦ ਨਹੀਂ ਚੱਲੂਗਾ ਪਿੰਡ 'ਚ, ਪਿੰਡ 'ਚ ਮਾਹੌਲ ਬਣ ਜਾਂਦਾ ਵਿਆਹ ਦਾ, ਤਾਂ ਲੱਗਦਾ ਨਹੀਂ ਵੀ ਲੋਕ ਜਿਹੜੇ ਆਂਢੀ ਗੁਆਂਢੀ ਨੇ ਉਹ ਦੁਖੀ ਨੇ ਕਿ ਤੁਸੀਂ ਫੈਸਲਾ ਲੈ ਲਿਆ ਇਹ?
ਆਂਢੀ ਗੁਆਂਢੀ ਦੁਖੀ ਹੈ ਜੀ।
ਹੂੰ।
ਹਾਂਜੀ, ਬਹੁਤ ਦੁਖੀ ਨੇ, ਕਿਉਂਕਿ ਗੁਆਂਢੀ ਨੂੰ ਤਾਂ ਹੁਣ ਦੁਖੀ ਹੋਣਾ ਹੈਗਾ ਜਦੋਂ ਨਾਲ ਡੀਜੇ ਚੱਲੀ ਜਾਂਦੇ ਨੇ, ਉਹਨਾਂ ਦਾ ਸਵਾਦ ਆਈ ਜਾਂਦਾ ਹੈਗਾ ਪੀ ਖਾ ਕੇ, ਨਾਲ ਲੜਾਈ ਹੁੰਦੀ ਹੈਗੀ।
ਅੱਛਾ, ਦੁਖੀ ਨੇ। ਹੂੰ ਹੂੰ ਹੂੰ। ਅੱਛਾ, ਹੋਈਆਂ ਲੜਾਈਆਂ ਪਿੰਡ 'ਚ?
ਹਾਂਜੀ।
ਬਿਲਕੁਲ ਜੀ, ਹੋਈਆਂ ਲੜਾਈਆਂ। ਫਿਰ ਐਂ ਵੀ ਜਦੋਂ ਇੰਨੀ ਲੇਟ ਲੇਟ ਤੱਕ ਡੀਜੇ ਚੱਲਦਾ, ਕੋਈ ਨਾ ਕੋਈ ਪਰੇਸ਼ਾਨ ਹੁੰਦਾ, ਫਿਰ ਅਗਲਾ ਜਾ ਕੇ ਕਹਿ ਦਿੰਦਾ, ਫਿਰ ਦਾਰੂ ਵਗੈਰਾ ਪੀਤੀ ਹੁੰਦੀ ਹੈ, ਖਾਧੀ ਪੀਤੀ 'ਚ ਲੜਾਈ ਹੋ ਜਾਂਦੀ ਹੈ।
ਅੱਛਾ,
ਤਾਂ ਹੀ ਇਹ ਮਤਾ ਮਤਲਬ ਪਿੰਡ ਦੇ ਸਹਿਯੋਗ ਨਾਲ ਅਸੀਂ ਸਲਾਹ ਲੈ ਕੇ ਅਤੇ ਪੰਚਾਇਤ ਨੇ ਸਲਾਹ ਕਰਕੇ ਮਤਾ ਪਾਇਆ ਸੀਗਾ ਵੀ ਦਸ ਵਜੇ ਤੱਕ ਹੀ ਡੀਜੇ ਚਲਾ ਸਕਦੇ ਹਾਂ।
ਕੋਈ ਕਾਨੂੰਨ ਨਹੀਂ ਕਹਿੰਦਾ ਪਿੰਡ ਦੇ ਵਿੱਚੋਂ ਕਿਸੇ ਨੂੰ ਕੱਢਿਆ ਜਾ ਸਕਦਾ ਹੈ। ਪਿੰਡ ਨੇ ਫੈਸਲਾ ਲੈ ਲਿਆ ਵੀ ਅਸੀਂ ਪਿੰਡ 'ਚ ਬਸਣ ਨਹੀਂ ਦੇਵਾਂਗੇ ਜੇ ਕੁੜੀ ਵਿਆਹ ਕਰਾਉਂਦੀ ਹੈ।
ਗੱਲ ਐਵੇਂ ਹੈ ਜੀ, ਜਦੋਂ ਇਹ ਕੰਮ ਹੈ, ਆਪਾਂ ਪੰਜਾਬੀ ਲੋਕ ਜੀ, ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸ਼ਰਮਨਾਕ ਸਮਝਦੇ ਹਾਂ।
ਹੂੰ ਹੂੰ
ਅੱਜ ਦੇ ਟਾਈਮ 'ਚ ਆਪਣੀਆਂ ਅੱਖਾਂ ਦੇ ਵਿੱਚ ਪੰਜਾਬੀਆਂ ਦੇ ਵਿੱਚ ਸ਼ਰਮ ਹੈਗੀ ਹੈ।
ਹੂੰ।
ਆਪਾਂ ਪਿੰਡਾਂ ਵਿੱਚ ਰਹਿੰਦੇ ਹਾਂ, ਇਹ ਚੀਜ਼ਾਂ ਆਪਣੇ ਲਈ ਸਹੀ ਨਹੀਂ ਹੈਗੀਆਂ। ਜੇ ਐਵੇਂ ਦੇ ਫੈਸਲੇ ਲਏ ਜਾਣਗੇ ਤਾਂ ਹੀ ਕੋਈ ਅੱਗੇ ਥੋੜ੍ਹਾ ਜਿਹਾ ਸੁਧਾਰ ਰਹੂਗਾ, ਨਹੀਂ ਅੱਗੇ ਸੋਸ਼ਲ ਮੀਡੀਆ ਕਰਕੇ ਲੋਕ ਆ ਜਿਹੜੇ ਥੋੜ੍ਹਾ ਜਿਹਾ ਜ਼ਿਆਦਾ ਧਿਆਨ ਦੇਣ ਕਰਕੇ ਬੱਚੇ ਹੈ ਉਹ ਖਰਾਬ ਹੋ ਰਹੇ ਆ ਇਸ ਚੀਜ਼ਾਂ ਕਰਕੇ। ਐ ਇਹੋ ਜਿਹੇ ਮਤੇ ਪਾਏ ਜਾਣਗੇ ਤਾਂ ਥੋੜ੍ਹਾ ਜਿਹਾ ਸਹੀ ਰਹੂਗਾ ਜੀ।
ਲੱਗਦਾ ਨਹੀਂ ਵੀ ਸਭ ਤੋਂ ਮੇਨ ਜੜ, ਜਿਵੇਂ ਹੁਣ ਬਾਈ ਜੀ ਨੇ ਕਿਹਾ ਵੀ ਸੋਸ਼ਲ ਮੀਡੀਆ, ਤਾਂ ਲੱਗਦਾ ਨਹੀਂ ਵੀ ਸੋਸ਼ਲ ਮੀਡੀਆ ਤੇ ਪਹਿਲਾਂ ਪੈਰ ਕਸੀਏ ਵੀ ਨੌਜਵਾਨਾਂ ਤੱਕ ਉਹ ਪਹੁੰਚ ਹੀ ਨਾ ਹੋਵੇ, ਉਦਾਂ ਦਾ ਕੰਟੈਂਟ ਵੀ ਲੋ- ਅ, ਬੱਚੇ ਦੇਖ ਹੀ ਨਾ ਸਕਣ ਵੀ ਇਦਾਂ ਦੇ ਕਦਮ ਚੁੱਕਣ?
ਨਹੀਂ, ਆਪਾਂ ਇਹ ਤਾਂ ਸਰਕਾਰ ਕਰ ਸਕਦੀ ਹੈ ਜੀ।
ਹੂੰ
ਸਰਕਾਰ ਮਤਲਬ ਜੇ ਸੋਸ਼ਲ ਮੀਡੀਆ 'ਤੇ ਕੋਈ ਲਾਊਗੀ ਬੈਨ, ਹੁਣ ਪਹਿਲਾਂ ਟਿਕਟੋਕ 'ਤੇ ਲਾਇਆ ਸੀਗਾ, ਹੁਣ ਮਤਲਬ ਇੰਸਟਾਗ੍ਰਾਮ ਵਗੈਰਾ 'ਤੇ ਬਹੁਤ ਗੰਦ ਪਾ ਰਿਹਾ, ਪਰ ਇਹ ਤਾਂ ਸਰਕਾਰ ਹੀ ਕੰਟਰੋਲ ਕਰ ਸਕਦੀ ਹੈ ਨਾ, ਪੰਚਾਇਤ ਇਸ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕਦੀ।
ਹੂੰ ਹੂੰ। ਬਿਲਕੁਲ, ਇਦਾਂ ਦੀ ਮੰਗ ਵੀ ਤਾਂ ਰੱਖ ਸਕਦੇ ਆ ਨਾ ਸਰਕਾਰਾਂ ਅੱਗੇ।
ਨਹੀਂ, ਮੰਗ ਤਾਂ ਅਸੀਂ ਰੱਖਦੇ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਇਹ ਚੀਜ਼ ਨੂੰ ਕੰਟਰੋਲ ਕਰਨਾ ਚਾਹੀਦਾ ਜਾਂ ਇੱਥੇ ਕੋਈ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਵੀ ਕੋਈ ਅਸ਼ਲੀਲ ਕੰਟੈਂਟ ਹੈ ਵੀ ਉਹ ਸੋਸ਼ਲ ਮੀਡੀਆ 'ਤੇ ਸ਼ੇਅਰ ਨਾ ਕੀਤਾ ਜਾ ਸਕੇ।
ਹੂੰ ਹੂੰ। ਅੱਛਾ, ਡੀਜੇ ਵਾਲੇ ਮਸਲੇ ਹੋਏ ਆ ਪਿੰਡ ਦੇ ਵਿੱਚ? ਅ, ਰੌਲਾ ਪੈਂਦਾ, ਲੜਾਈਆਂ ਹੋਈਆਂ ਕਿਵੇਂ?
ਬਹੁਤ ਜ਼ਿਆਦਾ ਜੀ। ਐਂ ਜੀ, ਜਦੋਂ ਰਾਤ ਤੋਂ ਦਸ ਵਜੇ ਤੋਂ ਬਾਅਦ ਡੀਜੇ ਚੱਲਦੇ ਜੀ, ਉੱਥੇ ਕਈ ਦਾਰੂ ਪੀਣ ਵਾਲੇ ਹੁੰਦੇ ਆ, ਨਸ਼ਾ ਕਰਿਆ ਹੁੰਦਾ ਜੀ।
ਹੂੰ
ਜੇ ਮੁੜ ਕੇ ਗੁਆਂਢੀਆਂ ਦੇ ਘਰ ਕੋਈ ਹਾਰਟ ਦਾ ਪ੍ਰੋਬਲਮ ਦਾ ਪੇਸ਼ੈਂਟ ਹੁੰਦਾ ਜੀ, ਉਹ ਹਟਾਉਣ ਜਾਂਦਾ ਵੀ ਬੰਦ ਕਰ ਲਓ ਭਾਈ, ਸਾਨੂੰ ਦਿੱਕਤ ਆ ਰਹੀ ਹੈ।
ਹੂੰ। ਅੱਛਾ
ਅੱਗੋਂ ਖਾਧੀ ਪੀਤੀ ਬਈ ਉਹਨਾਂ ਨੂੰ ਮਾੜਾ ਬੋਲਦੇ ਆ, ਇਸੇ ਕਰਕੇ ਲੜਾਈ ਪੈਂਦੀ ਹੈ ਜੀ।
ਅੱਛਾ, ਪਿੰਡ ਵਾਸੀ ਵੀ ਨੇ ਸਾਡੇ ਨਾਲ, ਗੱਲ ਕਰਦੇ ਆ। ਬਾਈ ਜੀ, ਕਿਵੇਂ ਲੱਗਦਾ ਫੈਸਲੇ ਸਖਤ ਵੀ ਨੇ, ਪਿੰਡ ਦੇ ਹੱਕ ਦੇ ਵਿੱਚ ਨੇ ਕਹਿੰਦੇ?
ਨਾ ਜੀ, ਬਹੁਤ ਵਧੀਆ ਫੈਸਲੇ ਕੀਤੇ ਨੇ ਉਹਨਾਂ ਨੇ। ਬਹੁਤ ਸਿਆਣੇ ਪੰਚਾਇਤ ਵਾਲੇ ਬੰਦੇ, ਸਾਰੇ ਮੁੰਡੇ ਸਿਆਣੇ ਨੇ, ਬਹੁਤ ਸੋਹਣਾ ਕੀਤਾ ਇਹਨਾਂ ਨੇ।
ਹੂੰ।
ਅਸੀਂ ਨਾ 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 ਨਹੀਂ, ਪਹਿਲਾਂ ਕੋਈ ਨਹੀਂ।
ਪਹਿਲਾਂ ਕਦੇ ਨਹੀਂ ਹੋਇਆ, ਕਿਸੇ ਪੰਚਾਇਤ ਨੇ ਨਹੀਂ ਕੀਤਾ?
ਪਹਿਲਾਂ ਉੱਨੀ ਸੌ ਸਤੱਤਰ ਵੇਲੇ ਇੱਕ ਪੰਚਾਇਤ ਨੇ ਕੀਤਾ ਸੀ, ਉਹ ਉਹ ਸਿਰੇ ਚੜ੍ਹਿਆ।
ਹੂੰ ਹੂੰ।
ਉਦੋਂ ਬਾਅਦ ਕੋਈ ਇੰਨਾ ਖਾਸ ਕੋਈ ਹੋਇਆ ਨਹੀਂ।
ਲੋੜ ਹੈਗੀ ਸੀ ਪਿੰਡ ਦੇ ਵਿੱਚ ਇਹ ਫੈਸਲੇ ਲੈਣ ਦੀ?
ਲੋੜ ਹੈ ਸੀ, ਬਹੁਤ ਜ਼ਰੂਰ ਸੀ।
ਹੈ?
ਹਾਂਜੀ ਹਾਂ।
ਅੱਛਾ, ਲੜਾਈਆਂ ਹੁੰਦੀਆਂ ਸੀ?
ਹੁੰਦੀਆਂ ਰਹਿੰਦੀਆਂ, ਫਿਰ ਮਾੜੇ ਮੋੜੇ ਮੁੰਡੇ ਝਗੜਦੇ ਨੇ ਫਿਰ ਇਹਨਾਂ ਕੰਮਾਂ 'ਚ।
ਨਸ਼- ਨਸ਼ਾ ਵੇਚਦਾ ਕੋਈ ਪਿੰਡ 'ਚ?
ਨਹੀਂ, ਹੁਣ ਤਾਂ ਖਾਸ ਇੰਨਾ ਕੋਈ ਨਹੀਂ ਵੇਚਦੇ ਵੂਚਦੇ, ਮਾੜਾ ਮੋੜ ਕੋਈ ਕਰਦਾ ਹੋਵੇ ਕਰਦਾ ਹੋਵੇ, ਹੁਣ ਤਾਂ ਬਹੁਤ।
ਹੂੰ ਅੱਛਾ, ਖਾਣ ਵਾਲੇ ਵੱਧ ਨੇ ਹੈ?
ਹਾਂ ਜੀ, ਹਾਂ, ਖਾਣਾ ਖਾਣਾ ਵਾਲੇ ਹੈਗੇ ਥੋੜ੍ਹੇ ਵਾਲੇ।
ਅੱਛਾ, ਹੁਣ ਲੱਗਦਾ ਵੀ ਆ ਫੈਸਲਿਆਂ ਨਾਲ ਨੱਥ ਪੈ ਜੂਗੀ?
ਨੱਥ ਤਾਂ ਪੈ ਜਾਏਗੀ ਜੀ, ਪੈ ਸਕਦੀ ਹੈ, ਪਵੇਗੀ ਜ਼ਰੂਰ, ਇਹ ਤਾਂ ਹੁਣ ਪਵੇਗੀ ਲਾਜ਼ਮੀ।
ਹੂੰ ਅੱਛਾ
ਅੱਗੇ ਕੁਝ ਤਾਂ ਗੌਰਮੈਂਟ ਦਾ ਕਾਨੂੰਨ ਸਖਤ ਹੈ, ਕੁਝ ਪਿੰਡ ਵਾਲੇ ਵੀ ਸਾਰੇ ਨਾਲ ਸਾਥ ਦੇਣਗੇ ਫਿਰ।
ਅੱਛਾ। ਬਾਈ ਜੀ, ਕਿਵੇਂ ਲੱਗਦਾ ਫੈਸਲੇ ਲਏ ਜਿਹੜੇ?
ਬਹੁਤ ਵਧੀਆ ਜੀ, ਬਹੁਤ ਸੋਹਣੇ ਫੈਸਲੇ ਨੇ ਜੀ, ਬਹੁਤ ਸੋਹਣੇ ਫੈਸਲੇ ਨੇ ਜੀ।
ਹਾਂਜੀ, ਅੱਛਾ, ਡੀਜੇ ਵਾਲਾ ਵੀ ਕਰਤਾ ਕਹਿੰਦੇ ਦਸ ਵਜੇ ਤੋਂ ਬਾਅਦ ਡੀਜੇ ਨੇ।
ਬਿਲਕੁਲ ਠੀਕ ਆ ਜੀ। ਕੋਈ ਕਿਸੇ ਦੇ ਘਰ ਵਿੱਚ ਮਰੀਜ਼ ਆ, ਕਿਸੇ ਦੇ ਬੱਚੇ ਪੜ੍ਹ ਰਹੇ ਨੇ ਤੇ ਡੀਜੇ ਵਾਲੇ ਚੱਕ ਕੇ ਫੁੱਲ ਆਵਾਜ਼ ਗੁਆਂਢ ਗੁਆਂਢ ਨੂੰ, ਸਾਰੇ ਪਿੰਡ ਨੂੰ ਪਰੇਸ਼ਾਨ ਕਰ ਰਹੇ ਨੇ ਇੱਕ ਬੰਦਾ ਆਪਦੀ ਖੁਸ਼ੀ ਪਿੱਛੇ।
ਹੂੰ ਹੂੰ
ਇਹ ਤਾਂ ਨਹੀਂ ਹੋਣਾ ਚਾਹੀਦਾ।
ਅੱਛਾ, ਇਹ ਤਾਂ ਇਹ ਤਾਂ ਨਹੀਂ ਹੋਊਗਾ ਵੀ ਭਾਈ ਪਿੰਡ ਪਿੰਡ ਦੇ ਅ, ਪੰਚਾਇਤ ਨੇ ਫੈਸਲੇ ਲੋਕਾਂ ਵਾਸਤੇ ਤਾਂ ਕਰਤੇ, ਕਿਤੇ ਆਪਦੇ ਡੀਜੇ ਚੱਲੀ ਜਾਣ ਮੁੜ ਕੇ?
ਹਾਂ, ਇਹਨਾਂ ਵਾਸਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ, ਇਹਨਾਂ ਵਾਸਤੇ ਪਹਿਲਾਂ।
ਹੈਂ? ਅੱਛਾ, ਫਿਰ ਪਿੰਡ ਵਾਲੇ ਬੋਲਣਗੇ ਫਿਰ ਵੀ ਜੇ ਡੀ- ਪ- ਸਰਪੰਚ ਦੇ ਘਰੇ ਡੀਜੇ ਚੱਲਦਾ ਹੋਇਆ ਫਿਰ?
ਹਾਂਜੀ, ਨਹੀਂ, ਸਰਪੰਚ ਤੇ ਵੀ ਲਾਗੂ ਹੋਣਾ ਚਾਹੀਦਾ ਜੀ, ਸਭ ਤੇ ਲਾਗੂ ਹੋਣਾ ਚਾਹੀਦਾ, ਗਰੀਬ ਤੋਂ ਲੈ ਕੇ ਸਭ ਤੱਕ।
ਹੈ, ਸਾਰਿਆਂ ਤੇ ਹੋਣਾ ਚਾਹੀਦਾ। ਤਾਂ ਸਰਪੰਚ ਸਾਹਿਬ, ਤੁਸੀਂ ਫੈਸਲੇ ਤਾਂ ਲੈ ਲਏ, ਸਾਰੀ ਪੰਚਾਇਤ ਤੇ ਵੀ ਲਾਗੂ ਹੁੰਦੇ ਆ, ਪੰਜ ਸਾਲ ਲਈ ਇਹ ਲਾਗੂ ਰਹਿਣਗੇ, ਤਾਂ ਕਿਵੇਂ ਦੇਖਦੇ ਹੋ ਵੀ ਪੰਜ ਸਾਲ ਨਿਭਾਉਂਗੇ ਇਹਨਾਂ ਗੱਲਾਂ ਨੂੰ?
ਹਾਂਜੀ, ਵੱਧ ਨਿਭਾਵਾਂਗੇ ਜੀ, ਵੱਧ ਨਿਭਾਵਾਂਗੇ।
ਹਾਂਜੀ। ਅੱਛਾ, ਹੋਰ ਅ, ਗੱਲਾਂ ਕਰਦੇ ਆ, ਜਿਵੇਂ ਨਸ਼ੇ ਦੀ ਗੱਲ ਹੋਈ ਵੀ ਨਸ਼ੇ ਕਿੰਨੇ ਕੁ ਨੌਜਵਾਨ ਕਰਦੇ ਨੇ ਤੇ ਕੌਣ ਵੇਚਦਾ ਪਿੰਡ ਦੇ ਵਿੱਚ?
ਨਸ਼ੇ ਕਰਨ ਵਾਲੇ ਤਾਂ ਬਹੁਤ ਘੱਟ ਗਏ ਜੀ, ਕਿਉਂਕਿ ਹੁਣ ਮਿਲਦਾ ਨਹੀਂ ਪਿਆ ਕਿਸੇ ਪਾਸੋਂ ਵੀ। ਮੰਨ ਲਓ ਨੇੜਲੇ ਪਿੰਡਾਂ ਚੋਂ, ਆਪਣੇ ਪਿੰਡ ਵੀ ਬਹੁਤ ਘੱਟ ਗਿਆ ਜੀ।
ਅੱਛਾ। ਹੂੰ ਅੱਛਾ, ਪਹਿਲਾਂ ਹੈਗਾ ਸੀ ਨਸ਼ਾ?
ਪਹਿਲਾਂ ਹੈਗਾ ਸੀ ਜੀ, ਹੈਗਾ ਸੀ ਤੀਹ ਪਰਸੈਂਟ ਜੀ।
ਕਿੰਨਾ ਕੁ? ਅੱਛਾ, ਹੁਣ ਆ ਮਤੇ ਨਾਲ ਕਿੰਨਾ ਕੁ ਫਰਕ ਲੱਗਦਾ ਵੀ ਪੈ ਜਾਊਗਾ?
ਬਹੁਤ ਫਰਕ ਪੈ ਜੂ, ਕਿਉਂਕਿ ਅਸੀਂ ਨਹੀਂ ਸਾਥ ਦਿੰਦੇ ਨਾਲ। ਮੰਨ ਲਓ ਨਸ਼ਾ ਕਰਦਾ ਕੋਈ ਵੇਚਦਾ, ਜੇ ਮੰਨ ਲਓ ਫੜੀ ਫੜਿਆ ਜਾਂਦਾ, ਉਹਦੇ ਮਗਰ ਅਸੀਂ ਨਹੀਂ ਜਾ ਸਕਦੇ, ਨਾ ਹੀ ਅਸੀਂ ਗਏ ਹਾਂ।
ਹੂੰ
ਸਾ ਇੱਕ ਦਸ ਮਹੀਨੇ ਹੋ ਗਏ ਨੇ, ਮਗਰ ਨਹੀਂ ਗਏ, ਇੱਕ ਗੋਲੀ ਪਿੱਛੇ ਵੀ ਨਹੀਂ ਗਏ।
ਹੂੰ ਅੱਛਾ, ਗੋਲੀ ਪਿੱਛੇ ਵੀ ਨਹੀਂ ਗਏ।
ਹਾਂ ਜੀ, ਇਹ ਤਾਂ ਰਿਕਾਰਡ ਕਾਇਮ ਕਰਤਾ।
ਅੱਛਾ, ਬਜ਼ੁਰਗਾਂ ਦਾ ਲੋਕ ਬੜੇ ਅ, ਚਾਅ ਦੇ ਨਾਲ ਵੱਡਾ ਕਰਦੇ ਆ, ਬੜਾ ਪਕਵਾਨ ਬਣਾਉਂਦੇ ਆ, ਉਹਨਾਂ ਦੀ ਖੁਸ਼ੀ ਹੁੰਦੀ ਆ, ਤਾਂ ਲੱਗਦਾ ਨਹੀਂ ਵੀ ਉਹਨਾਂ ਦੀ ਭਾਵਨਾਵਾਂ ਤੇ ਰੋਕ ਲੱਗ ਗਈ ਕਿਤੇ?
ਭਾਵਨਾਵਾਂ ਤੇ ਇਸ ਤਰ੍ਹਾਂ ਹੈ ਜੀ, ਮੰਨ ਲਓ ਵੱਡਾ ਤਾਂ ਕਰ ਲੂਗਾ, ਗਰੀਬ ਕਿੱਥੋਂ ਕਰ ਲੂ ਜੀ? ਮੰਨ ਲਓ ਸੌ ਸਾਲ ਦੇ ਕਿਸੇ ਦਾ ਪੇ ਚਲਿਆ ਜਾਂਦਾ, ਉਹ ਤਾਂ ਹੁਣ ਖੁਸ਼ੀ ਹੁੰਦੀ ਹੈ ਵੀ ਸੌ ਸਾਲ ਹੋ ਗਏ, ਗਰੀਬ ਕਿੱਥੋਂ ਕਰ ਲੂ?
ਹੂੰ ਅੱਛਾ ਬਾਈ ਜੀ, ਪੰਜ ਸਾਲ ਲਈ ਅ, ਨਿਭਾਉਣਾ ਇਹਨਾਂ ਫੈਸਲਿਆਂ ਨੂੰ, ਤੇ ਪਿੰਡ ਦੇ ਵਿੱਚ ਪਹਿਲਾਂ ਕੋਈ ਵਾਰਦਾਤ ਹੋਈ ਹੈ ਕੁੜੀ ਮੁੰਡੇ ਦੀ ਲਵ ਮੈਰਿਜ ਦੀ?
ਨਹੀਂ ਜੀ, ਹਲੇ ਤੱਕ ਸਾਡੀ ਪੰਚਾਇਤ 'ਚ ਤਾਂ ਕੋਈ ਨਹੀਂ ਹੋਈ।
ਅੱਛਾ।
ਅਸੀਂ ਮਤਲਬ ਹੋਰਾਂ ਪਿੰਡਾਂ ਜਿਹੜੇ ਨੇ ਮਤੇ ਪਾਏ ਹੋਏ ਨੇ, ਉਹਨਾਂ ਤੋਂ ਸੇਧ ਲਈ ਸੀਗੀ ਵੀ ਆਪਦੇ ਪਿੰਡ ਨੂੰ ਵੀ ਸੇਫ ਸਾਈਡ ਰੱਖਿਆ ਜਾਏ, ਵੀ ਕੋਈ ਐਵੇਂ ਦੀ ਵਾਰਦਾਤ ਸਾਡੇ ਪਿੰਡ 'ਚ ਨਾ ਹੋਵੇ।
ਹੂੰ ਹੂੰ ਤਾਂ ਪਿੰਡ ਦੇ ਵਿੱਚ ਫੈਸਲੇ ਤਾਂ ਲਏ ਗਏ ਨੇ, ਪਿੰਡ ਦੀ ਪੰਚਾਇਤ ਨੇ ਹੋਰ ਪਿੰਡਾਂ ਵੱਲ ਦੇਖ ਕੇ ਇਹ ਫੈਸਲੇ ਲਏ ਨੇ। ਹੁਣ ਦੇਖਣਾ ਇਹ ਹੈ ਕਿ ਇਹ ਫੈਸਲੇ ਜਿਹੜੇ ਨੇ, ਜਿੰਨੇ ਵੀ ਪਿੰਡੇ ਮਤੇ ਪਾ ਰਹੇ ਨੇ, ਉਹਨਾਂ ਦੇ ਵਿੱਚ ਜੇ ਉਹਨਾਂ ਮਤਿਆਂ ਦੇ ਵਿੱਚੋਂ ਹੀ ਕੋਈ ਮਾਮਲਾ ਸਾਹਮਣੇ ਆਉਂਦਾ ਤਾਂ ਪੰਚਾਇਤ ਕੀ ਕਰਦੀ ਹੈ? ਕਿਉਂਕਿ ਪੰਚਾਇਤ ਦਾ ਕਹਿਣਾ ਹੈ ਕਿ ਅਸੀਂ ਆਪਣੇ ਫੈਸਲੇ ਤੇ ਸਖਤ ਹਾਂ ਤੇ ਪਿੰਡ ਨੂੰ ਸੁਧਾਰ ਵਾਲੇ ਪਾਸੇ ਲੈ ਕੇ ਜਾਣਾ, ਪਿੰਡ ਦਾ ਵਿਕਾਸ ਕਰਨਾ। ਜਿੰਨੇ ਹੀ ਫੈਸਲੇ ਲਏ ਨੇ ਉਹ ਪੰਜ ਸਾਲ ਤੱਕ ਜਿਉਂਦੀ ਤਿਉਂ ਉਸੇ ਤਰ੍ਹਾਂ ਰੱਖਾਂਗੇ, ਸਾਡੇ ਤੇ ਵੀ ਲਾਗੂ ਹੁੰਦੇ ਨੇ, ਪਿੰਡ ਵਾਲਿਆਂ ਤੇ ਵੀ ਲਾਗੂ ਹੁੰਦੇ ਨੇ। ਹੁਣ ਦੇਖਣਾ ਇਹ ਆ ਵੀ ਹੋਰ ਪਿੰਡ ਕਿੰਨੇ ਪ੍ਰੇਰਿਤ ਹੁੰਦੇ ਨੇ, ਅਜਿਹੇ ਮਤੇ ਪਾਉਂਦੇ ਨੇ ਤੇ ਪਿੰਡਾਂ ਦਾ ਵਿਕਾਸ ਕਰਦੇ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, FOP ਨਿਊਜ਼, ਮਾਨਸਾ।